sidhu moosewala ਦੇ ਕੇਸ ਦਾ ਦੋਸ਼ੀ ਗੋਲਡੀ ਬਰਾੜ ਨਹੀਂ ਰਿਹਾ ਇਸ ਦੁਨੀਆ ਤੇ, ਇਸ ਸਮੇਂ ਦੀ ਵੱਡੀ ਖਬਰ ਨਿਕਲ ਕੇ ਆਈ ਸਾਹਮਣੇ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Khabri dakia ਅਤੇ ਦੋਸਤੋ ਗੋਲਡੀ ਬਰਾੜ ਨੂੰ ਲੈ ਕੇ ਇਸ ਸਮੇਂ ਦੀ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਉਹੀ ਗੋਲਡੀ ਬਰਾੜ ਜਿਸ ਨੇ ਸਿੱਧੂ ਬਾਈ ਦੇ ਨਾਲ ਇਹ ਪੂਰੀ ਵਾਰਦਾਤ ਕਰਵਾਈ ਸੀ, ਜਿਸ ਦੀ ਵਜ੍ਹਾ ਨਾਲ sidhu moosewala ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਅਤੇ ਉਸ ਦੇ ਜਾਣ ਪਿੱਛੋਂ ਸਿੱਧੂ ਦੇ ਕਰੋੜਾਂ ਫੈਨ ਰੋਜ਼ ਰੋਂਦੇ ਨੇ। ਪਰ ਹੁਣ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਗੋਲਡੀ ਬਰਾੜ ਅਤੇ ਸਾਥੀਆਂ ਨੂੰ ਪੁਲਿਸ ਕਾਫੀ ਸਮੇਂ ਦੀ ਲੱਭ ਰਹੀ ਸੀ, ਪਰ ਪੁਲਿਸ ਦੇ ਹੱਥ ਨਹੀਂ ਆਏ।
ਤੇ।
ਪਰ ਹੁਣ ਅਮਰੀਕਾ ਤੋਂ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਅਗਰ ਆਪਾਂ ਅਮਰੀਕਾ ਦੇ ਇੱਕ ਅਖਬਾਰ ਦੀ ਮੰਨੀਏ, ਉਸ ਦੇ ਮੁਤਾਬਕ ਕੱਲ ਮੰਗਲਵਾਰ ਪੰਜ ਵੱਜ ਕੇ ਪੱਚੀ ਮਿੰਟ ਤੇ ਗੋਲਡੀ ਬਰਾੜ ਅਤੇ ਉਸ ਦਾ ਸਾਥੀ ਆਪਣੇ ਘਰ ਦੇ ਬਾਹਰ ਇੱਕ ਗਲੀ 'ਚ ਖੜੇ ਸੀ ਅਤੇ ਉਦੋਂ ਹੀ ਦੋ ਅਣਜਾਣ ਵਿਅਕਤੀ ਆਉਂਦੇ ਨੇ ਅਤੇ ਇਹਨਾਂ ਦੇ ਉੱਪਰ ਗੋਲੀਆਂ ਚਲਾ ਦਿੰਦੇ ਨੇ, ਜਿਸ ਤੋਂ ਬਾਅਦ ਉਹ ਫਰਾਰ ਹੋ ਜਾਂਦੇ ਨੇ ਦੋਨੋਂ ਮੁੰਡੇ ਅਤੇ ਇਹ ਜ਼ਖਮੀ ਹੋ ਜਾਂਦੇ ਨੇ ਗੋਲਡੀ ਬਰਾੜ ਅਤੇ ਇਸ ਦਾ ਸਾਥੀ। ਇਹਨਾਂ ਨੂੰ ਹਸਪਤਾਲ ਲਿਜਾਇਆ ਜਾਂਦਾ ਅਤੇ ਉੱਥੇ ਜਾ ਕੇ ਇਹਨਾਂ ਦੀ ਮੌਤ ਹੋ ਜਾਂਦੀ ਹੈ, ਇਸ ਦੁਨੀਆ ਨੂੰ ਇਹ ਵੀ ਅਲਵਿਦਾ ਕਹਿ ਜਾਂਦੇ ਨੇ। ਅਤੇ ਹੁਣ ਪੁਲਿਸ ਨੇ ਪੁਸ਼ਟੀ ਕਰੀ ਹੈ ਅਤੇ ਪੁਲਿਸ ਨੇ ਕਿਹਾ ਹੈ ਕਿ ਇਹਨਾਂ ਦੇ ਵਿੱਚੋਂ ਇੱਕ ਗੋਲਡੀ ਬਰਾੜ ਹੋ ਸਕਦਾ, ਪਰ ਪੁਲਿਸ ਨੇ ਹਾਲੇ ਤੱਕ ਮੀਡੀਆ ਦੇ ਸਾਹਮਣੇ ਆ ਕੇ ਤਾਂ ਪੁਸ਼ਟੀ ਨਹੀਂ ਕਰੀ, ਪਰ ਅੰਦਰਲੀਆਂ ਖਬਰਾਂ ਕਹਿੰਦੇ ਇਹ ਨੇ ਕਿ ਇੱਕ ਗੋਲਡੀ ਬਰਾੜ ਸੀ। ਬਾਕੀ ਪੂਰਾ ਉਦੋਂ ਪਤਾ ਲੱਗੇਗਾ ਜਦੋਂ ਕੁਝ ਸਾਹਮਣੇ ਆਵੇਗਾ, ਕਿਉਂਕਿ ਅਗਰ ਮੀਡੀਆ ਦੇ ਸਾਹਮਣੇ ਆ ਕੇ ਜਿੰਨਾ ਸਮਾਂ ਪੁਲਿਸ ਬਿਆਨ ਨਹੀਂ ਦਿੰਦੀ, ਓਨਾ ਸਮਾਂ ਆਪਾਂ ਵੀ ਮੋਹਰ ਨਹੀਂ ਲਗਾ ਸਕਦੇ ਇਸ ਖਬਰ ਦੇ ਉੱਪਰ। ਪਰ ਸੋਸ਼ਲ ਮੀਡੀਆ ਦੇ ਉੱਪਰ ਇਹ ਖਬਰ ਅੱਗ ਦੀ ਤਰ੍ਹਾਂ ਫੈਲ ਰਹੀ ਹੈ ਅਤੇ ਹੁਣ ਜ਼ਿੰਮੇਵਾਰੀ ਦੱਸਦੀ ਹੈ ਕਿ ਕਿਸ ਨੇ ਲਈ ਹੈ। ਦੋਸਤੋ, ਅਰਸ਼ ਡੱਲਾ ਅਤੇ ਲਖਵੀਰ ਲੰਡਾ ਨੇ ਜ਼ਿੰਮੇਵਾਰੀ ਲੈਤੀ ਹੈ ਕਿ ਅਸੀਂ ਨੇ ਕੀਤੀ ਹੈ ਗੋਲਡੀ ਬਰਾੜ ਦੇ ਨਾਲ ਇਹ ਵਾਰਦਾਤ। ਬਾਕੀ sidhu moosewala ਦੇ ਜਿਹੜੇ ਚਾਹਣ ਵਾਲੇ ਨੇ ਉਹ ਖੁਸ਼ ਨੇ ਜਦੋਂ ਇਹ ਖਬਰ ਸੋਸ਼ਲ ਮੀਡੀਆ ਦੇ ਉੱਪਰ ਆਈ। ਪਤਾ ਨਹੀਂ ਸੱਚੀ ਹੈ ਜਾਂ ਝੂਠੀ, ਪਰ ਖਬਰ ਫੈਲ ਰਹੀ ਹੈ।